ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਅੰਮ੍ਰਿਤਸਰੀ ਪੱਗ, ਜਿਹਦੀ ਲੈਂਥ ਇਹ 7.25 ਮੀਟਰ, ਜਿਹੜਾ ਕੱਪੜਾ ਫੁੱਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਹਲਕਾ ਨਾ ਇੱਕ ਅੰਦਰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਤਾਹਾਂ ਤੋਂ ਫੋਲਡ ਕਰਨ ਤੋਂ ਬਾਅਦ ਨੂੰ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰ ਲੈਣਾ ਹੈ। ਉਸ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਤੁਸੀਂ ਨੇ ਸਾਫ਼ ਕਰਨ ਤੋਂ ਬਾਅਦ ਉੱਤੇ ਇੱਕ ਹਲਕਾ ਫੇਰ ਫੋਲਡ ਕਰਕੇ ਉਸ ਨੂੰ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਜਿਹੜਾ ਉਹ ਉਤਲਾ ਪੇਚ ਤੁਸੀਂ ਨੇ ਬਣਾ ਲੈਣਾ ਹੈ। ਉਤਲਾ ਪੇਚ ਬਣਾਉਣ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਫੇਰ ਉਸ ਲੜ ਦੇ ਵਿੱਚ ਜਿਹੜਾ ਉਸ ਲੜ ਨੂੰ ਜਿਹੜਾ ਹਲਕਾ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਇੱਕ ਵਾਰ ਫੇਰ ਉੱਤੋਂ ਜਿਹੜਾ ਉਸ ਲੜ ਤੋਂ ਤੁਸੀਂ ਪਹਿਲਾਂ ਲੜ ਫੋਲਡ ਕੀਤਾ ਸੀ, ਇਸ ਲੜ ਨੂੰ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਉਸ ਲੜ ਨੂੰ ਜਿਹੜਾ ਇੱਕ ਵਾਰ ਫੇਰ ਫੋਲਡ ਕਰਕੇ ਲੜ ਦੇ ਜਿਹੜੇ ਡਬਲ ਪੇਚ ਨੇ ਉਹ ਬਣਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਤੁਸੀਂ ਡਬਲ ਪੇਚ ਬਣਾ ਕੇ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਐਨ ਤੁਸੀਂ ਇਸ ਲੜ ਨੂੰ ਵੀ ਜਿਹੜਾ ਤੁਸੀਂ ਬੈਕ ਤੱਕ ਜਿਹੜਾ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਵੀ ਜਿਹੜਾ ਐਨ ਪੂਰੀ ਸਫਾਈ ਦੇ ਵਿੱਚ ਜਿਹੜਾ ਬੈਕ ਤੱਕ ਕਰ ਲੈਣਾ ਹੈ। ਬਾਅਦ ਵਿੱਚ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਤੁਸੀਂ ਨੇ ਜਿਹੜਾ ਇਸ ਲੜ ਦੀ ਜਿਹੜੀ ਮੋਟਾਈ ਉਹ ਸੈੱਟ ਕਰ ਲੈਣੀ ਹੈ ਤੇ ਇਸ ਲੜ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਸਾਰੇ ਲੜਾਂ ਦਾ ਜਿਹੜਾ ਸੇਮ ਰੱਖਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਤੁਸੀਂ ਜਿਹੜਾ ਬਾਜ ਬੈਕ ਤੱਕ ਜਿਹੜਾ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜਾ ਤੁਹਾਡਾ ਉਤਲਾ ਦੂਸਰਾ ਲੜ ਹੋਊਗਾ, ਉਸ ਲੜ ਦੇ ਵਿੱਚ ਜਿਹੜਾ ਫੇਰ ਉਸ ਲੜ ਦੇ ਵਿੱਚ ਫੇਰ ਕੇ ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੁਸੀਂ ਨੇ ਇਸ ਲੜ ਦੇ ਵੀ ਪੇਚ ਉਸ ਤਰ੍ਹਾਂ ਹੀ ਬਣਾਉਣੇ ਹਨ ਜਿਸ ਤਰ੍ਹਾਂ ਤੁਸੀਂ ਨੇ ਪਹਿਲੇ ਲੜ ਦੇ ਪੇਚ ਬਣਾਏ ਹਨ। ਇਸ ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਇੱਕ ਤੋਂ ਫੋਲਡ ਕਰਨ ਤੋਂ ਇੱਕ ਵਾਰ ਉੱਤੋਂ ਫੋਲਡ ਕਰ ਦੇਣਾ ਹੈ। ਇੱਕ ਵਾਰ ਉੱਤੋਂ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਅੰਗੂਠੇ ਦੀ ਮਦਦ ਨਾਲ ਹਲਕਾ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਲੜ ਨੂੰ ਜਿਹੜਾ ਉਸ ਲੜ ਦੇ ਇੱਕ ਵਾਰ ਫੋਲਡ ਕਰਕੇ ਉਸ ਲੜ ਦੇ ਵਿੱਚ ਜਿਹੜਾ ਹਲਕਾ ਜਾਂ ਫਿਰ ਉਂਗਲ ਜਾਂ ਫਿਰ ਅੰਗੂਠਾ ਪਾ ਕੇ ਇਸ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਤੁਸੀਂ ਹਲਕਾ ਇਸ ਲੜ ਦੇ ਜਿਹੜਾ ਫੋਲਡ ਕਰਕੇ ਇਸ ਲੜ ਦੇ ਵਿੱਚ ਐਨ ਤੁਸੀਂ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ ਬਾਅਦ ਦੀ ਮਦਦ ਨਾਲ। ਚੰਗੀ ਤਰ੍ਹਾਂ ਤੁਹਾਡਾ ਲੜ ਆ ਉਹ ਸੈੱਟ ਕਰ ਲੈਣਾ ਹੈ। ਉਸ ਲੜ ਨੂੰ ਜਿਹਦੇ ਵਿੱਚ ਤੁਸੀਂ ਬਾਜ ਫੇਰਿਆ ਸੀ, ਲੜ ਨੂੰ ਜਿਹੜਾ ਹਲਕਾ ਥੱਲੇ ਖਿੱਚ ਕੇ ਉਸ ਲੜ ਦਾ ਜਿਹੜਾ ਫਾਸਲਾ ਤੁਸੀਂ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਐਨ ਪ੍ਰੋਪਰ ਜਿਹੜਾ ਤੁਸੀਂ ਬਾਜ ਆ ਫੇਰ ਲੈਣਾ ਹੈ। ਇਹ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਜਿਹੜਾ ਤੁਸੀਂ ਲਗਾ ਦੇਣਾ ਹੈ।
ਜਿਹੜੇ ਨੋਕ ਦੇ ਕੋਲ ਤੁਹਾਡੇ ਲੜ ਢਿੱਲੇ ਹੋਣਗੇ ਤੇ ਜਿਹੜੇ ਉਹ ਵੀ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਸਾਰੇ ਲੜ ਨੇ ਉਹਦੇ ਜਿਹੜੇ ਟਾਈਟ ਕਰ ਲੈਣੇ ਹਨ। ਜਿਹੜੇ ਤੁਹਾਡੇ ਉਤਲੇ ਪੇਚ ਹੋਣਗੇ ਉਹ ਵੀ ਜਿਹੜੇ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਸਾਰੇ ਲੜਾਂ ਵਿੱਚ ਐਨ ਜਿਹੜਾ ਤੁਸੀਂ ਬਾਜਾ ਪ੍ਰੋਪਰ ਜਿਹੜਾ ਫੇਰ ਲੈਣਾ ਹੈ। ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਤੁਹਾਡੇ ਪੇਚ ਹੋਣਗੇ ਜਿਹੜੇ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਇੱਕ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਹਲਕਾ ਤੁਸੀਂ ਨੇ ਫੋਲਡ ਕਰ ਦੇਣਾ ਹੈ। ਇੱਕ ਵਾਰ ਫੇਰ ਫੋਲਡ ਕਰਨ ਤੋਂ ਬਾਅਦ ਉਸ ਤਰ੍ਹਾਂ ਤੁਸੀਂ ਇਸ ਲੜ ਦੇ ਵੀ ਡਬਲ ਪੇਚ ਬਣਾਉਣੇ ਹਨ, ਜਿਸ ਤਰ੍ਹਾਂ ਤੁਸੀਂ ਨੇ ਪਹਿਲੇ ਲੜ ਅੰਦਰ ਬਣਾਏ ਸੀ। ਇਸ ਲੜ ਨੂੰ ਜਿਹੜਾ ਇੱਕ ਵਾਰ ਫੇਰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਜਿਸ ਤੁਸੀਂ ਨੇ ਹਲਕਾ ਫੇਸ ਤੋਂ ਉਸ ਵਿੱਚ ਜਿਹੜਾ ਹਲਕਾ ਅੰਗੂਠੇ ਦੀ ਮਦਦ ਨਾਲ ਉਸ ਲੜ ਨੂੰ ਜਿਹੜਾ ਉਸ 'ਚ ਫੋਲਡ ਕਰ ਦੇਣਾ ਹੈ। ਉੱਤੋਂ ਜਿਹੜਾ ਤੁਸੀਂ ਫੋਲਡ ਕਰਨ ਤੋਂ ਬਾਅਦ ਜਿਹੜਾ ਤੁਸੀਂ ਉਸ ਲੜ ਨੂੰ ਜਿਹੜਾ ਹਲਕਾ ਥੱਲੇ ਖਿੱਚ ਕੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਉਸ ਲੜ ਦੇ ਜਿਹੜਾ ਨੋਕ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਹਲਕਾ ਉਸ ਲੜ ਨੂੰ ਜਿਹੜਾ ਥੱਲੇ ਖਿੱਚ ਕੇ ਉਸ ਲੜ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਜਿਹੜਾ ਬਾਜਾ ਤੁਸੀਂ ਫੇਰ ਦੇਣਾ ਹੈ। ਇਸ ਲੜ ਦੇ ਵਿੱਚ ਵੀ ਐਂ ਤੁਸੀਂ ਜਿਹੜੀ ਪ੍ਰੋਪਰ ਜਿਹੜੀ ਬੈਕ ਤੱਕ ਜਿਹੜੀ ਸਫਾਈ ਉਹ ਤੁਸੀਂ ਬੈਕ ਤੱਕ ਕਰਨੀ ਹੈ। ਇਹਨਾਂ ਲੜਾਂ ਦਾ ਹੀ ਫਾਸਲਾ ਤੁਸੀਂ ਉਨਾ ਹੀ ਰੱਖਣਾ ਜਿੰਨਾ ਤੁਸੀਂ ਪਹਿਲੇ ਲੜਾਂ ਦਾ ਫਾਸਲਾ ਰੱਖਿਆ ਸੀ। ਚੰਗੀ ਤਰ੍ਹਾਂ ਤੁਸੀਂ ਸਾਰੇ ਲੜਾਂ ਦੇ ਵਿੱਚ ਐਨ ਬੈਕ ਤੱਕ ਜਿਹੜਾ ਬਾਜਾ ਫੇਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਉੱਤੋਂ ਤੁਹਾਡੀ ਸ਼ੇਪ ਹੋਊਗੀ, ਜਿਹੜਾ ਇਹ ਪੇਚ ਹੋਣਗੇ ਨਾਲੇ ਉਹ ਵੀ ਸੈੱਟ ਕਰ ਲੈਣਾ, ਨਾਲੇ ਜਿਹੜੀ ਤੁਹਾਡੀ ਸ਼ੇਪ ਆ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਪਹਿਲਾਂ ਲੜ ਲਗਾਇਆ ਸੀ ਉਸਦੇ ਵਿੱਚ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਦਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਦਾ ਜਿਹੜਾ ਕੱਪੜਾ ਹੋਊਗਾ ਜਿਹੜਾ ਅੰਦਰ ਹਲਕਾ ਅੰਦਰ ਨੂੰ ਫੋਲਡ ਕਰ ਦੇਣਾ ਹੈ। ਅੰਦਰ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਉਤਲਾ ਜਿਹੜਾ ਪੇਚ ਉਹਦੇ ਨੇ ਹਲਕਾ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਲੜ ਨੂੰ ਵੀ ਜਿਹੜਾ ਤੁਸੀਂ ਇਸ ਲੜ ਦੇ ਕੋਲੋਂ ਫੋਲਡ ਕਰ ਦੇਣਾ ਹੈ।
ਇਸ ਤਰ੍ਹਾਂ ਇਸ ਲੜ ਸਾਰੇ ਲੜਾਂ ਦੇ ਜਿਹੜੇ ਤੁਸੀਂ ਪੇਚ ਬਣਾਏ ਹਨ, ਉਸ ਤਰ੍ਹਾਂ ਹੀ ਇਸ ਲੜ ਦਾ ਵੀ ਉਸ ਤਰ੍ਹਾਂ ਹੀ ਪੇਚ ਬਣਾਉਣਾ ਹੈ। ਇਸ ਲੜ ਨੂੰ ਜਿਹੜਾ ਹਲਕਾ ਖੋਲ੍ਹ ਕੇ ਇਸ ਲੜ ਦੇ ਵਿੱਚ ਜਿਹੜਾ ਤੁਸੀਂ ਪੇਚ ਜਿਹੜਾ ਡਬਲ ਆ, ਉਸ ਲੜ ਨੂੰ ਜਿਹੜਾ ਖਿੱਚ ਕੇ ਤੁਸੀਂ ਜਿਹੜਾ ਉਹਦੇ ਵਿੱਚ ਅੰਗੂਠਾ ਪਾ ਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਚੱਕ ਕੇ ਇਸ ਲੜ ਦੇ ਵਿੱਚ ਐਨ ਤੁਸੀਂ ਜਿਹੜਾ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੀ ਸਫਾਈ ਉਹ ਕਰ ਲੈਣੀ ਹੈ। ਇਸ ਲੜ ਨੂੰ ਜਿਹੜਾ ਹਲਕਾ ਤੁਸੀਂ ਜਿਹੜਾ ਨੋਕ ਦੇ ਕੋਲੋਂ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵੀ ਜਿਹੜੇ ਡਬਲ ਪੇਚ ਨੇ ਉਹ ਤੁਸੀਂ ਬਣਾ ਲੈਣੇ ਹਨ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ। ਬਾਅਦ ਵਿੱਚ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੀ ਤੁਸੀਂ ਬੈਕ ਤੱਕ ਜਿਹੜੀ ਸਫਾਈ ਆ ਉਹ ਤੁਸੀਂ ਕਰ ਲੈਣੀ ਹੈ। ਨੋਕ ਦੇ ਕੋਲੋਂ ਜਿਹੜਾ ਤੁਹਾਡੇ ਲੜ ਢਿੱਲੇ ਹੋਣਗੇ ਤੁਸੀਂ ਜਿਹੜੇ ਉਹ ਵੀ ਟਾਈਟ ਕਰ ਲੈਣੇ ਹਨ। ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਤੁਹਾਡੀ ਸ਼ੇਪ ਉਹਦੇ ਨੇ ਜਿਹੜੀ ਸੈੱਟ ਕਰ ਲੈਣੀ ਹੈ। ਹਲਕੇ ਜਿਹੜੇ ਤੁਹਾਡੇ ਨੋਕ ਦੇ ਕੋਲੋਂ ਜਿਹੜੇ ਲੜ ਦਿੰਦੇ ਹੋਣਗੇ ਤੁਸੀਂ ਉਹ ਵੀ ਅੰਦਰ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਸਾਰੇ ਲੜਾਂ ਦੇ ਵਿੱਚ ਬਾਜ ਜਿਹੜਾ ਤੁਸੀਂ ਫੇਰ ਲੈਣਾ ਹੈ। ਜਿਹੜੇ ਲੜਾਂ ਦਾ ਫਾਸਲਾ ਵੱਧ ਘੱਟ ਹੋਊਗਾ, ਤੁਸੀਂ ਬਾਜ ਦੀ ਮਦਦ ਨਾਲ ਜਿਹੜਾ ਫਾਸਲਾ ਉਹਦੇ ਨੇ ਇੱਕੋ ਜਿਹਾ ਕਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਉਹਦੇ ਨੇ ਫੇਰ ਦੇਣਾ ਹੈ। ਸਾਰੇ ਲੜਾਂ ਦੇ ਵਿੱਚ ਜਿਹੜਾ ਤੁਸੀਂ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਬਾਜ ਉਹਦੇ ਨੇ ਫੇਰ ਲੈਣਾ ਹੈ। ਜਿਹੜਾ ਤੁਹਾਡੇ ਨੋਕ ਦੇ ਕੋਲ ਲੜ ਜਿਹੜਾ ਤੁਸੀਂ ਲੜ ਲਗਾਇਆ ਸੀ ਉਹ ਲੜ ਵੀ ਢਿੱਲਾ ਹੋਇਆ, ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਟਾਈਟ ਕਰ ਲੈਣਾ ਹੈ। ਨੋਕ ਦੇ ਕੋਲੋਂ ਤੁਸੀਂ ਨੇ ਹਲਕਾ ਲੜ ਦੇ ਵਿੱਚ ਬਾਜ ਫੇਰ ਕੇ ਜਿਹੜਾ ਟਾਈਟ ਕਰ ਲੈਣਾ ਹੈ। ਜਿਹੜਾ ਤੁਸੀਂ ਛੇਵਾਂ ਲੜ ਲਗਾਉਣਾ ਹੈ, ਲੜ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਜਿਹੜਾ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਇਸ ਲੜ ਨੂੰ ਜਿੱਥੋਂ ਨੱਕ ਦੀ ਸੇਧ ਦੇ ਵਿੱਚ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ।
ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਨ ਤੋਂ ਇਸ ਲੜ ਨੂੰ ਜਿਹੜਾ ਸਿੰਗਲ ਲਗਾਉਣਾ ਹੈ। ਜਿਹੜਾ ਤੁਹਾਡਾ ਆਖਰੀ ਲੜ ਹੋਊਗਾ, ਉਸ ਨੂੰ ਜਿਹੜਾ ਤੁਸੀਂ ਸਿੰਗਲ ਲਗਾ ਦੇਣਾ ਹੈ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਜਿਹੜਾ ਉੱਤੋਂ ਜਿਹੜਾ ਅੱਗੇ ਫਲਕਾ ਜਿਹੜਾ ਦੱਬ ਕੇ ਤੇ ਨੋਕ ਜਿਹੜੀ ਸੈੱਟ ਕਰਕੇ ਤੁਸੀਂ ਨੇ ਇਸ ਲੜ ਨੂੰ ਜਿਹੜਾ ਬੈਕ ਤੋਂ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਇਸ ਨੂੰ ਬੈਕ ਤੱਕ ਜਿਹੜਾ ਤੁਸੀਂ ਬਾਅਦ ਹੀ ਬੰਨਣਾ ਜਾਂ ਫਿਰ ਪਹਿਲਾਂ ਬਾਅਦ ਵਿੱਚ ਫੇਰ ਸਕਦੇ ਹੋ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਤੁਸੀਂ ਜਿਹੜਾ ਬਾਜਾ ਤੁਸੀਂ ਫੇਰ ਲੈਣਾ ਹੈ। ਹਲਕਾ ਜਿਹੜਾ ਤੁਹਾਡਾ ਪੰਜਵਾਂ ਲੜ ਸੀ, ਉਸ ਲੜ ਨੂੰ ਜਿਹੜਾ ਖਿੱਚ ਲੈਣਾ ਹੈ। ਖਿੱਚਣ ਤੋਂ ਬਾਅਦ ਤੁਹਾਡਾ ਛੇਵਾਂ ਲੜ ਲਗਾਇਆ ਸੀ, ਉਹਦੇ ਵਿੱਚ ਜਿਹੜਾ ਬਾਜ ਨੂੰ ਚੰਗੀ ਤਰ੍ਹਾਂ ਫੇਰ ਲੈਣਾ ਹੈ। ਨੋਕ ਵੀ ਜਿਹੜੀ ਤੁਹਾਡੀ ਸੈੱਟ ਕਰ, ਜਿਹੜੀ ਤੁਹਾਡੀ ਨੋਕ ਹੋਊਗੀ ਤੇ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਨੇ ਜਿਹੜਾ ਬੈਕ ਤੱਕ ਜਿਹੜਾ ਤੁਸੀਂ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜਾ ਤੁਸੀਂ ਜਿਹੜਾ ਚੰਗੀ ਤਰ੍ਹਾਂ ਪ੍ਰੋਪਰ ਜਿਹੜਾ ਸਾਰਾ ਫੇਰ ਲੈਣਾ ਹੈ। ਜਿਹੜੀ ਤੁਹਾਡੀ ਸ਼ੇਪ ਆ ਜਿਹੜੀ ਤੁਸੀਂ ਨੇ ਉਹ ਵੀ ਸੈੱਟ ਕਰ ਲੈਣੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਹਾਡਾ ਇੱਕ ਪੇਚਾਂ ਵਾਲੀ ਸਾਈਡ ਜਿਹੜਾ ਹੋਊਗਾ ਪੇਚ ਹੋਊਗਾ, ਉਸ ਲੜ ਦੇ ਵਿੱਚ ਵੀ ਐਨ ਚੰਗੀ ਤਰ੍ਹਾਂ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ। ਜਿਹੜੇ ਉਤਲੇ ਪੇਚ ਹੋਣਗੇ ਉਹ ਵੀ ਤੁਸੀਂ ਜਿਹੜੇ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਤੁਸੀਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜਾ ਫੇਰ ਲੈਣਾ ਹੈ। ਜਿਹੜਾ ਤੁਹਾਡਾ ਛੇਵਾਂ ਲੜ ਲਗਾਇਆ ਸੀ, ਉਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਪ੍ਰੋਪਰ ਜਿਹੜਾ ਬਾਜਾ ਫੇਰ ਲੈਣਾ ਹੈ। ਉਸ ਲੜ ਦੇ ਜਿਹੜਾ ਦੋਨਾਂ ਸਾਈਡਾਂ ਦੇ ਬਾਅਦ ਜਿਹੜਾ ਤੁਸੀਂ ਚੰਗੀ ਤਰ੍ਹਾਂ ਫੇਰ ਲੈਣਾ ਹੈ। ਜਿਹੜਾ ਤੁਸੀਂ ਪੱਗ ਪੈਨ ਲਗਾਉਣਾ ਹੈ, ਪੱਗ ਪੈਨ ਨੱਕ ਦੀ ਸ਼ੇਪ 'ਚ ਲਗਾਉਣਾ ਹੈ।
ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਕਲਗੀ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਹਲਕਾ ਜਿਹਾ ਪੂਣੀ ਨੂੰ ਖੋਲ ਕੇ ਜਿਹੜਾ ਉਤਲਾ ਪੱਲਾ ਉਹ ਥੱਲੇ ਨੂੰ ਫੋਲਡ ਕਰਕੇ, ਥੱਲੜਾ ਪੱਲਾ ਉੱਤੇ ਨੂੰ ਫੋਲਡ ਕਰਕੇ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਬੈਕ ਦਾ ਜਿਹੜਾ ਤੁਸੀਂ ਨੇ ਸਾਫ਼ ਕਰਕੇ ਲਗਾਉਣਾ ਹੈ। ਅੱਗੇ ਉਸ ਲੜ ਦੇ ਉੱਤੇ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਜਿਹੜਾ ਤੁਹਾਡਾ ਛੇਵਾਂ ਲੜ ਲਗਾਇਆ ਸੀ, ਉਸ ਦੇ ਉੱਤੇ ਵੀ ਜਿਹੜਾ ਤੁਸੀਂ ਜਿਹੜਾ ਬਾਜ ਆ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਬਾਜ ਫੇਰਨ ਤੋਂ ਬਾਅਦ ਜਿੰਨੇ ਵੀ ਤੁਹਾਡੇ ਕਲਗੀ ਲੜ ਦੇ ਵਿੱਚ ਵਾਲ ਹੋਣਗੇ, ਤੁਸੀਂ ਸਾਰੇ ਕੱਢ ਲੈਣੇ ਹਨ। ਕਲਗੀ ਲੜ ਨੂੰ ਜਿਹੜਾ ਪੱਗ ਦੇ ਥੱਲੇ 'ਚ ਲਿਆ ਕੇ ਉਸ ਲੜ ਨੂੰ ਜਿਹੜਾ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਘੁਮਾ ਘੁਮਾ ਕੇ ਉਸ ਲੜ ਨੂੰ ਜਿਹੜਾ ਹਲਕਾ ਖੋਲ ਕੇ ਤੁਸੀਂ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਜਿਹੜਾ ਨੋਕ ਦੇ ਕੋਲ ਉਸ ਲੜ ਨੂੰ ਜਿਹੜਾ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਤੁਹਾਡੀ ਸ਼ੇਪ ਆਉਂਦੀ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜੇ ਲੜ ਤੁਹਾਡੇ ਨੋਕ ਦੇ ਕੋਲ ਢਿੱਲੇ ਹੋਣਗੇ ਤੇ ਉਹ ਵੀ ਬਾਅਦ ਦੀ ਮਦਦ ਨਾਲ ਜਿਹੜਾ ਤੁਸੀਂ ਨੇ ਟਾਈਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੀ ਤੁਹਾਡੀ ਨੋਕ ਆ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਜਿਹੜਾ ਖਿੱਚ ਕੇ ਉਸ ਲੜ ਨੂੰ ਜਿਹੜਾ ਪੂਰੇ ਸਿਰ ਦੇ ਉੱਤੇ ਕਵਰ ਕਰਕੇ ਜਿਹੜਾ ਤੁਸੀਂ ਨੇ ਮੂੰਹ ਜਿਹੜਾ ਹੋਲਾ ਉਸ ਲੜ ਨੂੰ ਜਿਹੜਾ ਖਿੱਚ ਦੇਣਾ ਹੈ। ਖਿੱਚੋ ਬਾਅਦ ਜਿਹੜਾ ਤੁਸੀਂ ਪਿਛਲਾ ਲੜ ਲਗਾਉਣਾ ਹੈ, ਦੋਨਾਂ ਹੈਂਡ ਦਾ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਬੈਕ ਤੇ ਦੱਬ ਦੇਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।